ਘੱਗਰ ਦੇ ਪਾਣੀ ਦਾ ਕਿਸ ਤਰ੍ਹਾਂ ਦਾ ਲੈਵਲ ਹੈ ਜੀ ਤੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਪ੍ਰਸ਼ਾਸਨ?
ਪਿਛਲੇ ਦਿਨਾਂ ਵਿੱਚ ਘੱਗਰ ਦੇ ਕੈਚਮੈਂਟ ਏਰੀਆ ਜਿਹੜਾ ਪਿੱਛੇ ਪਹਾੜਾਂ ਵਾਲੇ ਪਾਸੇ ਹੈ, ਉਹਦੇ ਵਿੱਚ ਭਾਰੀ ਬਾਰਿਸ਼ ਹੋਈ ਹੈ ਔਰ ਉਸ ਬਾਰਿਸ਼ ਕਰਕੇ ਜਿਹੜਾ ਹੈ ਪਾਣੀ ਦਾ ਲੈਵਲ ਜਿਹੜਾ ਹੈ ਵਧਿਆ ਹੈ। ਨਾਰਮਲ ਡੇਜ਼ ਦੇ ਵਿੱਚ ਜਿਹੜਾ ਘੱਗਰ ਹੈ, ਸਾਡੇ ਖਨੌਰੀ ਦੇ ਵਿੱਚ ਸਾਡਾ ਗੇਜ ਲੱਗਾ ਹੈ, ਉੱਥੇ 731 ਫੁੱਟ ਤੇ ਚੱਲਦਾ ਹੁੰਦਾ ਹੈ। ਪਿਛਲੇ ਦਿਨੀ ਇਨਕਰੀਜ਼ ਹੋ ਕੇ 735 ਤੇ ਅੱਜ 739 ਫੀਟ ਤੇ ਚੱਲ ਰਿਹਾ। ਬੇਸਿਕਲੀ ਜਿਹੜਾ ਪਿਛਲੇ ਦਿਨਾਂ 'ਚ ਪਾਣੀ ਕੈਚਮੈਂਟ ਏਰੀਆ 'ਚ ਵਧਿਆ, ਉਹ ਹੁਣ ਇਸ ਵੇਲੇ ਲੰਘ ਰਿਹਾ ਇਸ ਤੋਂ। ਅਲਾਰਮ ਦੀ ਕੋਈ ਜ਼ਰੂਰਤ ਨਹੀਂ ਹੈ, ਖਤਰੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ 7 ਜਿਹੜਾ 48 ਹੈ, 745, 748, ਉਸ ਤੋਂ ਬਾਅਦ ਖਤਰਾ ਜਿਹੜਾ ਹੈ ਉਹ ਵੱਧਦਾ ਹੈ। ਅੱਜ ਪਾਣੀ ਰਿਡਿਊਸ ਹੋਣਾ ਸ਼ੁਰੂ ਹੋ ਗਿਆ ਹੈ। ਸਾਡੇ ਤੋਂ ਖਨੌਰੀ ਤੋਂ ਪਹਿਲਾਂ ਇੱਕ ਚੀਕਾ ਬੈਰੇਜ ਹੈ, ਚੀਕਾ ਬੈਰੇਜ ਦੇ ਉੱਤੇ ਪਾਣੀ ਜਿਹੜਾ ਹੈ ਕੱਲ੍ਹ ਤੋਂ ਅੱਜ ਸਵੇਰੇ 1.5 ਫੁੱਟ ਡਾਊਨ ਹੋ ਗਿਆ ਔਰ ਪਾਣੀ ਲਗਾਤਾਰ ਡਾਊਨ ਜਾ ਰਿਹਾ। ਸੋ ਇਹਦਾ ਮਤਲਬ ਹੈ ਕਿ ਜਿਹੜਾ ਪਾਣੀ ਪਿਛਲੇ ਦਿਨਾਂ 'ਚ ਇਕੱਠਾ ਹੋਇਆ ਸੀ, ਉਹ ਪਾਣੀ ਹੁਣ ਲੰਘ ਗਿਆ ਹੈ। ਲੇਕਿਨ ਅਸੀਂ ਅਲਰਟ ਹਾਂ ਸਾਰੇ। ਸਾਡੇ ਖਨੌਰੀ ਬੈਰੇਜ ਔਰ ਪਿੱਛੋਂ ਜਿਹੜਾ ਭਾਂਖਰਪੁਰ ਹੈ, ਉੱਥੇ ਵੀ ਜਿਹੜਾ ਬੈਰੇਜ ਹੈ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਉੱਥੋਂ ਭਾਂਖਰਪੁਰ ਤੋਂ ਸਾਡੇ ਤੱਕ ਪਾਣੀ ਪਹੁੰਚਦੇ ਪਹੁੰਚਦੇ 48 ਆਵਰਸ ਲੈਂਦਾ ਤਕਰੀਬਨ। ਸੋ ਇਨ ਕੇਸ ਕੋਈ ਪਾਣੀ ਇਨਕਰੀਜ਼ ਹੋਏਗਾ ਤਾਂ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੁੰਦਾ, ਅਸੀਂ ਆਪਣੀ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਸੇਫ ਥਾਵਾਂ 'ਤੇ ਮੂਵ ਕਰ ਸਕਦੇ ਹਾਂ। ਬਾਕੀ ਪਿਛਲੇ ਸਾਲਾਂ ਦੇ ਜਿੱਥੇ ਫਰੀ ਬਰੀਚਸ ਹੋਈਆਂ ਸੀ ਸਾਡੇ ਘੱਗਰ ਦੇ ਵਿੱਚ, ਕਿਉਂਕਿ ਘੱਗਰ ਸਾਡਾ ਦਰਿਆ ਜਿਹੜਾ ਸਿੱਧਾ ਦਰਿਆ ਨਹੀਂ ਹੈ, ਇੱਕ ਮੇਂਡਰਿੰਗ ਰਿਵਰ ਹੈ, ਵਲ ਖਾਂਦਾ ਹੋਇਆ ਰਿਵਰ ਹੈ। ਤਾਂ ਉਹਦੇ ਵਿੱਚ ਜਦੋਂ ਜਿੱਥੋਂ ਤੁਸੀਂ ਮਕਰੌੜ ਸਾਹਿਬ ਤੋਂ ਡਾਊਨ ਸਟਰੀਮ ਜਾਖਲ ਟਾਊਨ ਵੱਲ ਨੂੰ ਜਾਂਦੇ ਹੋ, ਤਾਂ ਜਿਹੜਾ ਇਹਦਾ ਘੱਗਰ ਦੀ ਚੌੜਾਈ ਹੈ ਉਹ ਤਕਰੀਬਨ 70-80 ਫੁੱਟ ਰਹਿ ਜਾਂਦੀ ਹੈ ਔਰ ਇਹ ਸਾਰਾ ਵਲ ਖਾਂਦਾ ਹੋਇਆ ਏਰੀਆ ਹੈ। ਸੋ ਇਹਦੇ ਵਿੱਚ ਬਹੁਤ ਸਾਰੀਆਂ ਬਰੀਚਸ 23 ਦੇ ਵਿੱਚ, 2023 ਦੇ ਵਿੱਚ ਹੋਈਆਂ ਸਨ। ਉਹਨਾਂ ਬਰੀਚਸ ਨੂੰ 2023 ਤੋਂ ਬਾਅਦ, ਫਲੱਡਸ ਤੋਂ ਬਾਅਦ ਪਲੱਗ ਕਰਕੇ ਸਟਰੈਂਥਨ ਕੀਤਾ ਗਿਆ। ਬੈਂਕਸ ਜਿਹੜੇ ਨੇ ਘੱਗਰ ਦੇ ਬੈਂਕ ਦੋਵੇਂ, ਉਹਨਾਂ ਉੱਤੇ 15-15 ਫੁੱਟ, 14-14, 15 ਫੁੱਟ ਜਿਹੜੀ ਹੈ ਵਿਡਥ ਸਾਡੇ ਕੋਲ ਬੈਂਕਸ ਦੀ ਅਵੇਲੇਬਲ ਹੈ, ਜਿਹਦੇ ਉੱਤੇ ਆਰਾਮ ਨਾਲ ਟਰੈਕਟਰ, ਮਸ਼ੀਨਰੀ, ਗੱਡੀਆਂ ਮੂਵ ਕਰ ਸਕਦੀਆਂ ਨੇ। ਇਨ ਕੇਸ ਕੋਈ ਬਰੀਚ ਹੁੰਦੀ ਹੈ, ਜਦੋਂ ਪਾਣੀ ਵੱਧ ਆਏਗਾ ਤਾਂ ਬਰੀਚ ਹੁੰਦੀ ਹੈ, ਤਾਂ ਉਸ ਬਰੀਚ ਨੂੰ ਪਲੱਗ ਕਰਨ ਦੇ ਲਈ ਅਸੀਂ ਮੈਨ ਮਸ਼ੀਨ, ਜਿਹੜੀ ਮੈਨ ਮਟੀਰੀਅਲ ਤੇ ਮਸ਼ੀਨਰੀ, ਉਹ ਇਮੀਡੀਏਟਲੀ ਮੂਵ ਕਰ ਸਕਦੇ ਹਾਂ। ਸੋ ਪੁਲਿਸ, ਡਰੇਨੇਜ ਡਿਪਾਰਟਮੈਂਟ, ਸਿਵਲ, ਸਾਡੇ ਐਸਡੀਐਮ ਸਾਹਿਬ ਔਰ ਉਹਨਾਂ ਦੇ ਸਾਰਾ ਰੈਵਨਿਊ ਸਟਾਫ ਸਾਰੇ ਹੀ ਲਗਾਤਾਰ ਡਿਊਟੀ ਦੇ ਉੱਤੇ ਹੈ। ਕੰਟਰੋਲ ਰੂਮ ਚਾਲੂ ਚਾਲੂ ਨੇ ਸਾਡੇ। ਸੋ ਅਸੀਂ ਸਥਿਤੀ ਉੱਤੇ ਨਜ਼ਰ ਬਣਾਈ ਹੋਈ ਹੈ ਔਰ ਕਿਸੇ ਵੀ ਖਤਰੇ ਦੀ ਸਥਿਤੀ ਨੂੰ ਅਸੀਂ ਨਜਿੱਠਣ ਲਈ ਤਿਆਰ ਹਾਂ।